ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਸਮੇਂ ਅਸੀਂ ਬਰਮਿੰਘਮ ਵਿਖੇ ਮੌਜੂਦ ਹਾਂ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਗੁਰੂ ਰਵਿਦਾਸ ਫੁੱਟਬਾਲ ਕਲੱਬ ਜਿਹੜਾ 1978 ਤੋਂ ਚੱਲਦਾ ਪਿਆ। ਸਾਡੇ ਨਾਲ ਮੈਨੇਜਮੈਂਟ ਕਮੇਟੀ ਦੇ ਸੀਨੀਅਰ ਆਗੂ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਜਿਹੜਾ ਫੁੱਟਬਾਲ ਕਲੱਬ ਆ 1978 ਤੋਂ ਚੱਲਦਾ ਪਿਆ ਆ, ਔਰ ਇਸ ਸੰਬੰਧੀ ਵਧੇਰੇ ਜਾਣਕਾਰੀ ਜਿਹੜੀ ਆਪਾਂ ਕਮੇਟੀ ਮੈਂਬਰਾਂ ਨਾਲ ਲੈਂਦੇ ਹਾਂ। ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਯੂਕੇ ਇੰਗਲੈਂਡ ਦੀ ਧਰਤੀ ਦੇ ਉੱਤੇ, ਬਰਮਿੰਘਮ ਦੀ ਧਰਤੀ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਜਿਹੜਾ ਇਹ ਫੁੱਟਬਾਲ ਕਲੱਬ ਚੱਲਦਾ। ਸਾਡੇ ਨਾਲ ਇਸ ਸਮੇਂ ਗੁਰੂ ਰਵਿਦਾਸ ਫੁੱਟਬਾਲ ਕਲੱਬ ਦੇ ਚੇਅਰਮੈਨ ਸਾਹਿਬ ਹਨ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਸਰ, ਇਹ ਬੜੇ ਮਾਣ ਵਾਲੀ ਗੱਲ ਹੈ ਕਿ ਬਰਮਿੰਘਮ ਇੰਗਲੈਂਡ ਦੀ ਧਰਤੀ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਤੁਸੀਂ ਗੁਰੂ ਰਵਿਦਾਸ ਫੁੱਟਬਾਲ ਕਲੱਬ ਜਿਹੜਾ 1978 ਤੋਂ ਰਜਿਸਟਰ ਕਰਵਾਇਆ ਹੋਇਆ ਆ, ਔਰ ਇਹਦੇ ਬਾਰੇ ਦੱਸੋ ਜ਼ਰੂਰ ਸੰਗਤਾਂ ਨੂੰ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਤੁਸੀਂ ਰੱਖਿਆ ਆ ਤੇ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਔਰ ਇਹ ਜਿਹੜਾ ਖਿਆਲ ਤੁਹਾਡੇ ਮਨ 'ਚ ਕਦੋਂ ਤੇ ਕਿੱਦਾਂ ਆਇਆ?
ਇਹ ਕਲੱਬ ਜਿਹੜਾ ਸਾਡਾ ਹੈਗਾ ਆਪਣੇ ਗੁਰਦਾਸ ਫੁੱਟਬਾਲ ਕਲੱਬ, ਇਹ 1978 ਦੇ ਵਿੱਚ ਇਸਟੈਬਲਿਸ਼ ਹੋਇਆ ਔਰ ਇਹ ਪਹਿਲਾ ਕਲੱਬ ਔਰ ਪਹਿਲਾ ਔਰ ਅਖੀਰਲਾ ਕਲੱਬ ਦੀਂਹਦਾ ਹੈ ਜਿਹੜਾ ਕਿ ਇੰਗਲੈਂਡ ਦੇ ਵਿੱਚ ਚੱਲ ਰਿਹਾ ਹੈ। ਹੋਰ ਜਿੰਨੇ ਵੀ ਆਪਣੇ ਗੁਰਦੁਆਰੇ ਹੈਗੇ ਜਾਂ ਉੱਦਾਂ ਵੀ ਸਾਧ ਸੰਗਤ ਹੈਗੀ ਆ ਜਾਂ ਬਾਕੀ ਟਾਊਨ ਹੈਗੇ ਆ, ਕਿਸੇ ਵੀ ਟਾਊਨ ਦੇ ਵਿੱਚ ਕੋਈ ਆਪਣੀ ਫੁੱਟਬਾਲ ਦੀ ਟੀਮ ਜਾਂ ਫੁੱਟਬਾਲ ਕਲੱਬ ਹੈ ਨਹੀਂ ਗਾ। ਇਹ ਪਹਿਲਾ ਕਲੱਬ ਚੱਲ ਰਿਹਾ ਜਿਹੜਾ ਕਿ ਅਸੀਂ ਚਲਾ ਰਹੇ ਹਾਂ ਔਰ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਚਲਾ ਰਹੇ ਹਾਂ। ਬਾਕੀ ਜਿਹੜੇ ਸਾਡੇ ਮੈਂਬਰ ਆਲੇ ਦੁਆਲੇ ਹੈਗੇ, ਸਾਡੇ ਖੜ੍ਹੇ ਆ, ਸੀਨੀਅਰ ਸਾਡੇ ਮੈਂਬਰ ਆ, ਔਰ ਇਹਦੇ ਵਿੱਚ ਸਾਡੇ ਪੁਰਾਣੇ ਪਲੇਅਰ ਵੀ ਆ। ਸਾਡੇ ਮੇਰੇ ਨਾਲ ਖੜ੍ਹੇ ਆ ਸਾਡੇ ਚੈਨ ਰਾਮ, ਜਿਹੜੇ ਕਿ ਸਾਡੇ ਵਾਈਸ ਚੇਅਰਮੈਨ ਵੀ ਆ ਔਰ ਇਹ ਪੁਰਾਣੇ ਫੁੱਟਬਾਲ ਪਲੇਅਰ ਵੀ ਸਾਡੇ ਨਾਲ ਰਹੇ ਆ ਔਰ ਮੈਨੇਜਮੈਂਟ ਵਿੱਚ ਵੀ ਆ, ਮੈਨੇਜਰ ਵੀ ਰਹੇ ਟੀਮ ਦੇ। ਬਾਕੀ ਇੱਧਰ ਵੀ ਹੈਗੀ ਸਾਡੇ ਛੋਟੇ ਭਾਈ ਆ, ਇਹ ਵੀ ਸਾਡੇ ਟੀਮ ਦੇ ਆਪਣੇ।
ਹਾਂਜੀ ਹਾਂਜੀ, ਜੈ ਗੁਰਦੇਵ ਜੀ। ਮੈਂ ਵੀ ਕਲੱਬ ਨਾਲ ਬਹੁਤ ਦੇਰ ਤੋਂ ਜੁੜਿਆ। ਮੈਂ ਪਹਿਲਾਂ ਖੇਡਦਾ ਵੀ ਸੀ ਕਲੱਬ ਲਈ ਔਰ ਇਸ ਵੇਲੇ ਸਪੋਰਟ ਵੀ ਕਰ ਰਿਹਾ। ਜੈ ਗੁਰਦੇਵ ਜੀ।
ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਸਰ, ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਗੁਰੂ ਰਵਿਦਾਸ ਫੁੱਟਬਾਲ ਕਲੱਬ ਜਿਹੜਾ ਬਰਮਿੰਘਮ ਦੀ ਧਰਤੀ ਉੱਤੇ, ਇੰਗਲੈਂਡ ਦੀ ਧਰਤੀ ਉੱਤੇ ਜਿਹੜਾ ਰੱਖਿਆ ਗਿਆ 1978 ਦੇ ਵਿੱਚ, ਗੁਰੂ ਸਾਹਿਬ ਦੇ ਨਾਮ ਦੇ ਉੱਤੇ ਹੀ ਕਿਉਂ ਰੱਖਿਆ ਗਿਆ ਜਾਂ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ ਇਸ ਦੇ ਨਾਲ ਗੁਰੂ ਰਵਿਦਾਸ ਨਾਮ ਦੇ ਸੰਗਤਾਂ?
ਜੈ ਗੁਰਦੇਵ। ਪਹਿਲਾਂ ਤਾਂ ਸਭ ਤੋਂ ਇਹ ਜਦੋਂ ਕਲੱਬ ਅਸੀਂ ਸ਼ੁਰੂ ਕੀਤਾ ਆ, ਉਦੋਂ ਬਹੁਤ ਸਾਨੂੰ ਥੋੜ੍ਹੀ ਜਿਹੀ ਘਾਲਣਾ ਘਾਲਣੀ ਪਈ। ਕਈਆਂ ਗੁਰਦੁਆਰਿਆਂ ਦੇ ਕੋਲ ਪਹਿਲਾਂ ਅਸੀਂ ਗਏ ਵੀ ਸੀ। ਉਹਨਾਂ ਨੇ ਸਾਨੂੰ ਕਹਿੰਦੇ ਵੀ ਤੁਸੀਂ ਜੇ ਸਾਡੇ ਲਈ ਖੇਡਣਾ ਆ ਤਾਂ ਸਿਰ ਦੇ ਉੱਤੇ ਗੁੱਟੀਆਂ ਰੱਖੋ।
ਮੇਰੇ ਨਾਲ ਇਹ ਹੋਇਆ ਸੀ। ਅਸੀਂ ਉਸ ਵੇਲੇ ਜਦੋਂ ਟੀਮ ਸ਼ੁਰੂ ਕੀਤੀ ਆ, ਨਾਲ ਮੇਰੇ ਸਾਥੀ, ਅਸੀਂ ਛੋਟੀ ਟੀਮ ਦੇ ਵਿੱਚ ਸੀ, ਇਹ ਥੋੜ੍ਹੇ ਸਾਡੇ ਤੋਂ ਸੀਨੀਅਰ ਸੀ, ਤਾਂ ਇਹ ਏ ਦੇ ਵਿੱਚ ਚਲੇ ਗਏ ਤਾਂ ਅਸੀਂ ਬੀ ਦੇ ਵਿੱਚ। ਹੌਲੀ ਹੌਲੀ ਚਲੋ ਸਾਡੇ ਜਿਹੜੀ ਛੋਟੀ ਟੀਮ ਸੀ ਉਹ ਇੱਕ ਸਾਲ ਚੱਲੀ, ਉਹ ਤੋਂ ਬਾਅਦ ਜਿਹੜੇ ਛੋਟੇ ਪਲੇਅਰ ਸੀਗੇ ਉਹ ਵੱਡੀ ਟੀਮ ਦੇ ਵਿੱਚ ਚਲੇ ਗਏ। ਉਦੋਂ ਤੋਂ ਲੈ ਕੇ ਇਹਨਾਂ ਦਾ ਵੀ ਸਾਥ ਰਿਹਾ, ਅਸੀਂ ਵੀ ਸਾਰਿਆਂ ਨੇ ਸਾਥ ਬਹੁਤ ਦਿੱਤਾ। ਤਾਂ ਕਾਫੀ ਸਮੇਂ ਤੋਂ ਘਾਲਣਾ ਘਾਲਣ ਦੇ ਨਾਲ ਅੱਜ ਤਾਈਂ ਇੱਥੇ ਪਹੁੰਚੇ ਹਾਂ। ਤਾਂ ਹੋਪ ਹਾਲੇ ਵੀ ਅਸੀਂ ਇਹ ਹੋਪ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਇੱਕ ਦੂਜੇ ਦਾ ਸਾਥ ਦੇ ਕੇ ਕਾਫੀ ਸਮੇਂ ਤਾਈਂ ਚਲਾਈਏ ਜਿੰਨਾ ਵੀ ਹੋ ਸਕੇ।
ਸਰ, ਅੱਜ ਗੁਰੂ ਰਵਿਦਾਸ ਫੁੱਟਬਾਲ ਕਲੱਬ ਦੀ ਜਿਹੜੀ ਇੱਕ ਬਹੁਤ ਵੱਡੀ ਮੀਟਿੰਗ ਵੀ ਹੋਈ ਹੈ, ਕਾਫੀ ਪਲੇਅਰਸ ਵੀ ਆਏ ਸੀਗੇ ਤੇ ਉਹਨਾਂ ਨੇ ਹੁਣ ਜਿਹੜੀ ਚੈਂਪੀਅਨਸ਼ਿਪ ਵੀ ਮੈਂ ਦੇਖਿਆ ਬੋਰਡ ਲੱਗਾ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ, ਹੁਣ ਤੱਕ ਕਿੰਨੇ ਟੂਰਨਾਮੈਂਟ ਜਿੱਤੇ ਆ ਜੀ?
ਇਹ ਪਹਿਲਾਂ ਵੀ ਹੁੰਦਾ ਟੂਰਨਾਮੈਂਟ ਹੁੰਦੇ ਰਹੇ ਆ, ਕਈ ਵਾਰ ਅਸੀਂ ਸੈਮੀ ਫਾਈਨਲ ਦੇ ਵਿੱਚ ਵੀ ਹਾਰਦੇ ਰਹੇ, ਫਾਈਨਲ ਵੀ ਹਾਰਦੇ ਰਹੇ। ਇਸ ਸਾਲ ਇੰਨਾ ਸੋਹਣਾ ਮੌਕਾ ਮਿਲਿਆ ਸੀ ਸਾਨੂੰ, ਟੀਮ ਜਿਹੜੀ ਬਹੁਤ ਵਧੀਆ ਉਹਨਾਂ ਨੇ ਪਲੇਅ ਕਰਕੇ ਦਿਖਾਵਾ ਕੀਤਾ ਤਾਂ ਬਹੁਤ ਸੋਹਣਾ। ਚਾਰ ਟੂਰਨਾਮੈਂਟ ਇਸ ਸਾਲ ਹੋਏ ਆ ਖਾਲਸਾ ਫੁੱਟਬਾਲ ਫੈਡਰੇਸ਼ਨ ਦੇ, ਜਿਨ੍ਹਾਂ ਦੇ ਵਿੱਚੋਂ ਸਾਡੇ ਗੁਰੂ ਘਰ ਦੀ ਟੀਮ ਨੇ ਦੋ ਜਿਹੜੇ ਸੀਗੇ ਉਹ ਚੈਂਪੀਅਨਸ਼ਿਪ ਪ੍ਰਾਪਤ ਕੀਤੀ ਆ, ਵਿਨਰਸ ਰਹੇ ਆ। ਤੀਜੇ ਦੇ ਵਿੱਚ ਉਹ ਸੈਮੀ ਫਾਈਨਲ ਦੇ ਵਿੱਚ ਹਾਰ ਗਏ ਆ, ਤਾਂ ਚੌਥੇ ਦੇ ਵਿੱਚ ਉਹ ਕੁਆਟਰ ਫਾਈਨਲ 'ਚ ਹਾਰ ਗਏ ਸੀਗੇ। ਸੋ ਕੁਛ ਥੋੜ੍ਹੀ ਇੰਜਰੀ ਆ ਗਈ ਪਲੇਅਰਾਂ ਨੂੰ, ਇਸ ਕਰਕੇ ਫਿਰ ਥੋੜ੍ਹਾ ਜਿਹਾ ਇੰਨਾ ਚੰਗਾ ਮੈਚ ਨਹੀਂ ਰਿਹਾ।
ਸਰ, ਯੂਕੇ ਦੀ ਧਰਤੀ ਉੱਤੇ ਇਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਨਾਮ ਦੇ ਕਲੱਬ ਬਣਾਉਣਾ ਕੋਈ ਛੋਟੀ ਗੱਲ ਨਹੀਂ ਹੈਗੀ। ਇਹ ਸਾਰਾ ਆਰਗੇਨਾਈਜ਼ ਕਿਵੇਂ ਕਰਦੇ ਕਿ ਇੱਥੇ ਜਿਹੜੇ ਲੋਕ ਆ ਆਪਣੇ ਖਾਸ ਤੌਰ ਤੇ ਆਪਣੀ ਕਮਿਊਨਿਟੀ ਦੇ, ਉਹ ਕਲੱਬ ਦਾ ਸਹਿਯੋਗ ਕਰ ਰਹੇ ਆ, ਕਿਉਂਕਿ ਬਹੁਤ ਵੱਡਾ ਉਪਰਾਲਾ ਹੈ।
ਪਹਿਲਾਂ ਥੋੜ੍ਹਾ ਬਹੁਤਾ ਸਾਥ ਦਿੱਤਾ ਸਾਨੂੰ ਗੁਰੂ ਘਰ ਦੀ ਕਮੇਟੀ ਨੇ, ਹੁਣ ਬਰਮਿੰਘਮ ਦੀ ਨੇ ਯੂਕੇ ਦੇ ਵਿੱਚ। ਹੁਣ ਕਾਫੀ ਸਮੇਂ ਤੋਂ ਚਲੋ ਠੀਕ ਆ, ਅਸੀਂ ਵੀ ਉਹ ਗੁਰੂ ਰਵਿਦਾਸ ਦੇ ਫਾਲੋਅਰ ਹੀ ਹਾਂ। ਚਲੋ ਜੇ ਉਹ ਨਹੀਂ ਹੁਣ ਸਾਥ ਸਾਡਾ ਦਿੰਦੇ, ਅਸੀਂ ਆਪਣੇ ਕੋਲੋਂ ਜਿੰਨੇ ਵੀ ਸਾਡੇ ਮੈਂਬਰ, ਫਾਊਂਡਰ ਮੈਂਬਰ ਆ ਜਾਂ ਓਲਡ ਮੈਂਬਰ ਆ ਜਾਂ ਕੋਈ ਵੀ ਪਲੇਅਰ ਰਿਹਾ ਆ, ਉਹ ਆਪਣੇ ਕੋਲੋਂ ਥੋੜ੍ਹਾ ਬਹੁਤਾ ਜਿੰਨਾ ਵੀ ਦਸਾਂ ਨੌਂ ਦੀ ਕਿਰਤ ਹੈਗੀ ਆ, ਉਹ ਪਾ ਕੇ ਤਾਂ ਕਲੱਬ ਨੂੰ ਗਾਹਾਂ ਲਿਜਾ ਰਹੇ ਆ।
ਲਾਸਟ ਉੱਤੇ ਨੌਜਵਾਨਾਂ ਨੂੰ, ਖਾਸ ਤੌਰ ਤੇ ਪੂਰੇ ਵਿਸ਼ਵ ਵਿੱਚ ਵਸਦੇ ਜਿੰਨੇ ਵੀ ਨੌਜਵਾਨ ਹੈ, ਚਾਹੇ ਕਿਸੇ ਵੀ ਕਮਿਊਨਿਟੀ ਦੇ, ਉਹਨਾਂ ਨੂੰ ਕੀ ਸੰਦੇਸ਼, ਕੀ ਸੁਨੇਹਾ ਦੇਣਾ ਚਾਹੁੰਦੇ ਆ ਖੇਡਾਂ ਦੇ ਪ੍ਰਤੀ?
ਸੁਨੇਹਾ ਤਾਂ ਇਹ ਹੀ ਆ ਵੀ ਜਿੰਨੇ ਵੀ ਆਪਣੇ ਜਿੱਥੇ ਜਿੱਥੇ ਵੀ ਆਪਣੇ ਗੁਰੂ ਨਾਮ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਕੋਈ ਵੀ ਸੁਸਾਇਟੀ ਚੱਲ ਰਹੀ ਆ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਆਪਣੇ ਗੁਰੂ ਘਰ ਦਾ, ਗੁਰੂ ਦਾ ਨਾਮ ਜੋ ਹੈ ਸਾਰੇ ਵਰਲਡ ਦੇ ਵਿੱਚ ਚਲਾਉਣ, ਫੁੱਟਬਾਲ ਟੀਮਾਂ ਹੋਰ ਚਲਾਉਣ, ਜਿੱਥੇ ਵੀ ਹੋ ਸਕਦਾ ਸਪੋਰਟ ਦੇ ਵਿੱਚ ਅੱਗੇ ਲਿਜਾਣ। ਧੰਨਵਾਦ।
ਹਾਂਜੀ, ਮੈਂ ਆਪਣੇ ਉੱਧਰ ਦਲਵੀਰ ਸਾਹਿਬ ਜੀ ਆ, ਸਾਡੇ ਬਹੁਤ ਵੱਡੇ ਸਪੋਰਟਰ ਰਹੇ ਆ ਪਹਿਲਾਂ ਤੋਂ ਵੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਉਹ ਤੋਂ ਬਾਅਦ ਅਮਰੀਸ਼ ਮੰਧਾਰ, ਇਹ ਵੀ ਬਹੁਤ ਆਪਣੀ ਟੀਮ ਦਾ ਵੀ ਅਤੇ ਕਲੱਬ ਦਾ ਵੀ ਸਾਥ ਦਿੰਦੇ ਹਨ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਇੱਧਰ ਸਾਡੇ ਮਦਨ ਲਾਲ ਜੀ, ਇਹ ਵੀ ਮੇਰਾ ਖਿਆਲ ਨਾਹਰ ਆ, ਨਾਹਰ ਗੋਤ, ਹਾਂਜੀ, ਮਦਨ ਲਾਲ ਨਾਹਰ, ਇਹ ਕਾਫੀ ਸਮੇਂ ਤੋਂ ਪਹਿਲਾਂ ਤੋਂ ਲੈ ਕੇ ਸਾਡੇ ਨਾਲ ਰਹੇ ਆ। ਇਹ ਕਾਫੀ ਆਲਰਾਊਂਡਰ ਸੀ। ਹੈਂ ਪਰ ਮੱਖਣ ਮਹੇ, ਇਹ ਵੀ ਨਾਲ ਸਾਡੇ ਪਹਿਲਾਂ ਖਿਡਾਰੀ ਵੀ ਰਹੇ, ਖੇਡਦੇ ਵੀ ਰਹੇ ਆ ਅਤੇ ਬਾਅਦ ਦੇ ਵਿੱਚ ਹੁਣ ਨਾਲ ਕਮੇਟੀ ਦੇ ਸਾਥ ਦਿੰਦੇ ਆ। ਇੱਧਰ ਟੇਕ ਚੰਦ ਮੰਧਾਰ, ਇਹ ਚੇਅਰਮੈਨ ਰਹੇ ਆ ਪਹਿਲਾਂ ਤੋਂ, ਨਾਲ ਕਲੱਬ ਦੇ ਮੈਨੇਜਰ ਵੀ ਰਹੇ ਆ, ਸੈਕਟਰੀ ਵੀ ਰਹੇ, ਜੋ ਵੀ ਸਾਰਾ। ਇੱਧਰ ਚੰਨਣ ਹੀਰ ਪੁਆਧੜਿਆਂ ਵਾਲਾ, ਹੈਂ, ਤਾਂ ਇਹ ਵੀ ਆਪਣੇ ਨਾਲ ਹੀ ਪਹਿਲਾਂ ਤੋਂ ਰਹੇ ਆ। ਪਹਿਲਾਂ ਗੋਲਕੀਪਰ ਹੁੰਦਾ ਸੀ, ਫਿਰ ਜਿੱਥੇ ਲੋੜ ਪੈਣੀ ਆ ਉੱਧਰ ਵੀ ਗੋਲਕੀਪਰ ਕਰ ਲਈਦਾ ਸੀ ਅਸੀਂ। ਤਾਂ ਕਾਫੀ ਸਮੇਂ ਤੋਂ ਇਹਨਾਂ ਨੇ ਵੀ ਬਹੁਤ, ਇਹਨੇ ਸਾਡੇ ਨਾਲੋਂ ਜ਼ਿਆਦਾ ਇਹਨਾਂ ਦੀ ਦੇਣ ਆ ਹੁਣ ਇਸ ਵੇਲੇ। ਤਾਂ ਇੱਧਰ ਬਲਦੇਵ ਕੁਲੇਟਾਨੀਆਂ, ਤਾਂ ਇਹ ਵੀ ਬਹੁਤ ਸਾਥ ਦਿੱਤਾ ਇਹਨਾਂ ਨੇ ਵੀ। ਪਹਿਲਾਂ ਉਹਦਾ ਤਾਂ ਛੋਟਾ ਜਿਹਾ ਸੀਗਾ, ਪਰ ਉਹਦਾ ਸ਼ਾਰਪ ਬਹੁਤ ਸੀਗਾ, ਇਹ ਚੰਗਾ ਸੋਹਣਾ। ਹਾਂ, ਬਾਕੀ ਮੈਂ ਵੀ ਜੇ ਛੋਟਾ ਜਿਹਾ ਇਹਨਾਂ ਦਾ ਵੀਰ ਨਾਲ ਜਿੰਨਾ ਕੀ ਹੋ ਸਕਿਆ, ਇਹਨਾਂ ਦੀਆਂ ਪਹਿਲਾਂ ਯੂਨੀਫਾਰਮਾਂ ਦਾ ਕਰਦੇ ਹੁੰਦੇ ਸੀ, ਨਾਲ ਇਹਨਾਂ ਨੂੰ ਯੂਨੀਫਾਰਮ ਦੇ ਦਈ ਸੀ ਟੀਮ ਨੂੰ। ਤਾਂ ਚਲੋ, ਜਿੱਦਾਂ ਵੀ ਜਿੱਦਾਂ ਟਾਈਮ ਟਾਈਮ ਦੀ ਗੱਲ ਹੁੰਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ।
ਜੈ ਗੁਰਦੇਵ।